ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਵੇਂ ਥੰਬਨੇਲ ਤੋਂ ਪਤਾ ਲੱਗ ਗਿਆ ਹੋਣਾ ਹਨਾ, ਆਪਾਂ ਇੱਕ ਹੋਮਮੇਡ ਜਿਹੜੀ ਰੈਮੇਡੀ ਹੈ ਉਹ ਯੂਜ਼ ਕਰਕੇ ਤੁਹਾਨੂੰ ਦਿਖਾਵਾਂਗੇ, ਉਹਦਾ ਰਿਜ਼ਲਟ ਦੱਸਾਂਗੇ ਕਿੱਦਾਂ ਦਾ ਹੈਗਾ ਤੇ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਨੇ ਆਪਣੇ ਫੇਸ ਦੀਆਂ ਜਿਹੜੀਆਂ ਉਹਦੇ ਨਾਲ ਹੱਲ ਹੁੰਦੀਆਂ ਨੇ ਹਨਾ। ਸਪੈਸ਼ਲੀ ਇਹ ਵਾਲਾ ਪੈਕ ਮੈਂ ਪਹਿਲਾਂ ਤੁਹਾਨੂੰ ਦੱਸਦਾ ਕਿ ਗਰਮੀਆਂ ਦੇ ਵਿੱਚ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈਗਾ, ਜ਼ਿਆਦਾ ਅਪਲਾਈ ਕੀਤਾ ਜਾਂਦਾ ਫੇਸ ਤੇ। ਸੋ ਜਿਹੜੀਆਂ ਇਹਦੇ ਵਿੱਚ ਆਪਾਂ ਚੀਜ਼ਾਂ ਪਾ ਰਹੇ ਹਾਂ ਉਹ ਸਾਰੀਆਂ ਆਪਣੇ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਨੇਗੀਆਂ। ਤੇ ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਐਡ ਕੀਤੀਆਂ ਨੇ। ਇੱਕ multaniimitti, ਈਜ਼ੀਲੀ ਆਪਣੀ ਹਨਾ ਪਿੰਡ ਵਾਲੀ ਸ਼ੋਪ ਤੋਂ ਵੀ ਮਿਲ ਜਾਂਦੀ ਹੈ multaniimitti. ਤੁਸੀਂ ਡਲੇ ਵਾਲੀ ਵੀ ਲੈ ਸਕਦੇ ਹੋ, ਉਹਨੂੰ ਘਰੇ ਤੁਸੀਂ ਗ੍ਰਾਈਂਡ ਕਰ ਸਕਦੇ ਹੋਗੇ, ਕੁੱਟ ਸਕਦੇ ਹੋ ਹਨਾ, ਉਹਦਾ ਪਾਊਡਰ ਬਣਾ ਸਕਦੇ ਹੋ। ਨਹੀਂ ਤੁਸੀਂ ਬਣੀ ਬਣਾਈ ਹਨਾ ਪਾਊਡਰ ਜਿਹੜਾ ਬਣਿਆ ਬਣਾਇਆ ਆਉਂਦਾ ਉਹ ਵਾਲੀ multaniimitti ਲਿਆ ਸਕਦੇ ਹੋ, ਜਿਵੇਂ ਕਿ ਆਹ ਵਾਲਾ ਪੈਕੇਟ ਹੈ ਹਨਾ, ਇਹਦੇ ਵਿੱਚ ਪੀਸੀ ਪਿਸਾਈ ਤੁਹਾਨੂੰ ਜਿਹੜੀ multaniimitti ਮਿਲੂਗੀ, ਠੀਕ ਹੈ। ਤੇ ਇੱਕ ਆਪਾਂ ਇਹਦੇ ਵਿੱਚ ਟਮਾਟਰ ਐਡ ਕੀਤਾ ਹੈਗਾ, ਟਮਾਟਰ ਦਾ ਰਸ, ਇੱਕ ਟਮਾਟਰ ਦਾ ਰਸ ਤੁਹਾਨੂੰ ਕਾਫੀ ਹੈਗਾ। ਤੇ ਇੱਕ ਟਮਾਟਰ ਦਾ ਰਸ ਤੁਸੀਂ ਕੱਢ ਲੈਣਾ। ਜੇ ਤੁਸੀਂ ਇੱਕ ਟਮਾਟਰ ਦੇ ਰਸ ਦੇ ਵਿੱਚ ਤੁਹਾਡਾ ਜਿਹੜਾ ਪੇਸਟ ਹੈ ਉਹ ਨਹੀਂ ਤਿਆਰ ਹੁੰਦਾ ਹਨਾ, ਤਾਂ ਤੁਸੀਂ ਇਹਦੇ ਵਿੱਚ ਗੁਲਾਬ ਜਲ ਐਡ ਕਰ ਸਕਦੇ ਹੋ, ਠੀਕ ਹੈ। ਗੁਲਾਬ ਜਲ ਨਹੀਂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਪਾਣੀ ਐਡ ਕਰ ਸਕਦੇ ਹੋ ਥੋੜ੍ਹਾ ਜਿਹਾ, ਠੀਕ ਹੈ ਜੀ। ਸੋ ਜੇਕਰ ਤੁਸੀਂ ਟਮਾਟਰ ਪਾਉਂਦੇ ਹੋ ਤਾਂ ਤੁਸੀਂ ਕੱਚਾ ਦੁੱਧ ਵਗੈਰਾ ਨਹੀਂ ਪਾਉਣਾ ਹੈਗਾ ਗਾ, ਨਹੀਂ ਤਾਂ ਆਪਾਂ ਕੱਚਾ ਦੁੱਧ ਵੀ ਪਾ ਸਕਦੇ ਹੈਗੇ multaniimitti ਦੇ ਵਿੱਚ, ਪਰ ਟਮਾਟਰ ਦੇ ਨਾਲ ਨਹੀਂ ਐਡ ਕਰਨਾ ਤੁਸੀਂ ਕੱਚਾ ਦੁੱਧ, ਠੀਕ ਹੈ ਜੀ। ਸੋ ਜੇ ਤੁਸੀਂ ਟਮਾਟਰ ਕਈ ਵਾਰੀ ਕਿਸੇ ਦੀ ਸਕਿਨ ਨੂੰ ਨਹੀਂ ਵੀ ਸ਼ੂਟ ਕਰਦਾ ਹੁੰਦਾ ਹਨਾ, ਜਲਨ ਹੋਣ ਲੱਗ ਜਾਂਦੀ ਹੈਗੀ ਕਈ ਵਾਰੀ ਟਮਾਟਰ ਦੇ ਰਸ ਨਾਲ, ਜਿਵੇਂ ਕਿ ਨਿੰਬੂ ਦੇ ਰਸ ਨਾਲ ਵੀ ਕਈ ਭੈਣਾਂ ਨੂੰ ਜਿਹੜੀ ਜਲਨ ਹੋਣ ਲੱਗ ਜਾਂਦੀ ਹੈ, ਤਾਂ ਤੁਸੀਂ ਕਰਡ ਲੈ ਸਕਦੇ ਹੋ ਬਈ, ਦੋ ਚਮਚ ਤੁਸੀਂ ਕਰਡ ਦੇ ਲੈ ਸਕਦੇ ਹੋਗੇ। ਤੇ ਕਰਡ ਤੇ ਸਿਰਫ multaniimitti, ਇਹ ਦੋ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਸਕਦੇ ਹੋ, ਠੀਕ ਹੈ। ਜੇ ਤੁਸੀਂ ਟਮਾਟਰ ਪਾਉਂਗੇ ਤਾਂ ਤੁਸੀਂ ਥੋੜ੍ਹਾ ਜਿਹਾ ਗੁਲਾਬ ਜਲ ਤੁਹਾਨੂੰ ਐਡ ਕਰਨਾ ਪਊਗਾ, ਕਿਉਂਕਿ ਇੱਕ ਟਮਾਟਰ ਦਾ ਰਸ ਹੈ ਜਿਹੜਾ ਉਹ ਥੋੜ੍ਹਾ ਰਹਿ ਜਾਂਦਾ ਕਿ ਪੇਸਟ ਨਹੀਂ ਤਿਆਰ ਹੁੰਦਾ, ਤੇ ਜੇ ਆਪਾਂ ਜ਼ਿਆਦਾ ਲਵਾਂਗੇ ਤਾਂ ਫਿਰ ਉਹ ਹਾਰਮਫੁਲ ਹੋ ਸਕਦਾ ਆਪਣੀ ਸਕਿਨ ਵਾਸਤੇ ਹਨਾ, ਜ਼ਿਆਦਾ ਨਹੀਂ ਲੈਣਾ ਤੁਸੀਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਹੱਲ ਹੋਣਗੀਆਂ ਇਸ ਪੈਕ ਨਾਲ। ਇੱਕ ਤਾਂ ਬਈ ਜਿਨ੍ਹਾਂ ਦੇ ਐਕਨੇ ਨੇਗੇ ਹਨਾ, ਪਿੰਪਲਸ ਨੇਗੇ ਫੇਸ ਤੇ ਹਨਾ, ਉਹ ਗਰਮੀਆਂ ਦੇ ਵਿੱਚ ਇੱਕ ਤਰ੍ਹਾਂ ਨਾਲ ਮਤਲਬ ਠੰਡਕ ਮਹਿਸੂਸ ਹੋਊਗੀ ਤੁਹਾਡੀ ਪਿੰਪਲਸ ਵਗੈਰਾ ਨੂੰ, ਉਹਨਾਂ ਨੂੰ ਠੀਕ ਹੋਣ ਦੇ ਵਿੱਚ ਹੈਲਪ ਮਿਲੂਗੀ ਜੇ ਤੁਸੀਂ multaniimitti ਦਾ ਪੈਕ ਲਾਓਗੇ ਹਨਾ। ਡੇਲੀ ਵੀ ਲਗਾ ਸਕਦੇ ਹੋ ਤੁਸੀਂ, ਇੱਕ ਦਿਨ ਛੱਡ ਕੇ ਵੀ ਲਗਾ ਸਕਦੇ ਹੋ। ਪਿੰਪਲਸ ਨੇ ਜਿਹੜੇ ਉਹ ਬਹੁਤ ਹੱਦ ਤੱਕ ਤੁਹਾਡੇ ਠੀਕ ਹੋਣੇ ਸਟਾਰਟ ਹੋ ਜਾਣਗੇ। ਪਹਿਲੀ ਪ੍ਰੋਬਲਮ ਤਾਂ ਪਿੰਪਲਸ ਦੀ ਹੱਲ ਹੋਊਗੀ, ਐਕਨੇ ਵਗੈਰਾ ਹਨਾ, ਥੋੜ੍ਹੇ ਥੋੜ੍ਹੇ ਦਾਣੇ ਜਿਹੇ ਹੋਣ ਲੱਗ ਜਾਂਦੇ ਨੇ ਫੇਸ ਤੇ ਛੋਟੇ ਛੋਟੇ, ਉਹ ਵੀ ਤੁਹਾਡੇ ਜਿਹੜੇ ਠੀਕ ਹੋਣੇ ਸਟਾਰਟ ਹੋਣਗੇ, ਕਿਉਂਕਿ ਇਹ ਚੀਜ਼ਾਂ ਗਰਮੈਸ਼ ਨਾਲ ਹੋਣੀਆਂ ਸਟਾਰਟ ਹੋ ਜਾਂਦੀਆਂ ਨੇਗੀਆਂ। ਸੋ multaniimitti ਹੈ ਜਿਹੜੀ ਉਹ ਬਹੁਤ ਠੰਡੀ ਹੁੰਦੀ ਹੈ ਆਪਣੀ ਸਕਿਨ ਲਈ।
ਕਹਿੰਦੇ ਹੁੰਦੇ ਨੇ ਹਨਾ ਵੀ ਜੇਕਰ ਪੈਰ ਮੱਚਦੇ ਹੋਣ ਹਨਾ ਗਰਮੀਆਂ ਦੇ ਵਿੱਚ, ਤਾਂ ਆਪਾਂ ਪੈਰਾਂ ਤੇ multani mitti ਲਗਾ ਸਕਦੇ ਹਾਂਗੇ, ਤਾਂ ਉਹਦੇ ਨਾਲ ਠੀਕ ਹੋ ਜਾਂਦੇ ਨੇਗੇ, ਠੀਕ ਹੈ ਜੀ। ਸੋ ਆਪਾਂ ਫੇਸ ਤੇ ਵੀ ਇਸ ਤਰ੍ਹਾਂ ਫੇਸ ਨੂੰ ਜਿਹੜਾ ਇੱਕ ਤਰ੍ਹਾਂ ਦਾ ਰਿਲੈਕਸ ਫੀਲ ਕਰੂਗੀ ਆਪਣੀ ਸਕਿਨ ਹੈ ਜਿਹੜੀ multani mitti ਨਾਲ, ਜਿਹੜੇ ਪਿੰਪਲਸ ਨੇ ਉਹ ਠੀਕ ਹੋਣੇ ਸਟਾਰਟ ਹੋਣਗੇ, ਠੀਕ ਹੈ ਜੀ। ਸੋ ਦੂਜੇ ਨੰਬਰ ਤੇ ਆਪਾਂ ਜਿਵੇਂ ਰਿੰਕਲਸ ਹੋ ਜਾਂਦੇ ਨੇ, ਫਾਈਨ ਲਾਈਨਸ ਆ ਜਾਂਦੇ ਨੇ ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ ਹਨਾ। ਸੋ ਡੇਲੀ ਆਪਾਂ ਜੇ multani mitti ਦਾ ਪੈਕ ਲਗਾਉਂਦੇ ਆ ਤਾਂ ਇਹ ਵਾਲੀ ਪ੍ਰੋਬਲਮ ਵੀ ਆਪਣੀ ਹੱਲ ਹੁੰਦੀ ਹੈਗੀ, ਰਿੰਕਲਸ ਨੇ ਜਿਹੜੀਆਂ ਉਹ ਠੀਕ ਹੋਣੀਆਂ ਸਟਾਰਟ ਹੋ ਜਾਂਦੀਆਂ ਨੇਗੀ, ਠੀਕ ਹੈ। ਸੋ ਜਿਨ੍ਹਾਂ ਦੇ ਪਿਗਮੈਂਟੇਸ਼ਨ ਹੋ ਜਾਂਦੀ ਹੈ ਹਨਾ, ਛਾਈਆਂ ਪੈ ਜਾਂਦੀਆਂ ਨੇ ਫੇਸ ਤੇ, ਡੱਲ ਹੋ ਜਾਂਦੀ ਹੈ ਸਕਿਨ, ਸੋ ਕਾਫੀ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਇੱਕ ਚੀਜ਼ ਨਾਲ ਹੀ ਹੱਲ ਹੁੰਦੀਆਂ ਨੇਗੀਆਂ, ਜੋ ਕਿ multani mitti ਹੈ, ਠੀਕ ਹੈ ਜੀ। ਜਿਹੜੇ ਆਪਣੇ ਮਾਰਕੀਟ ਵਾਲੇ ਆਪਾਂ ਪ੍ਰੋਡਕਟ ਲਿਆਉਂਦੇ ਆ, ਉਹਨਾਂ ਦੇ ਵਿੱਚ ਵੀ multani mitti ਐਡ ਕੀਤੀ ਹੁੰਦੀ ਹੈ, ਕਿਉਂਕਿ multani mitti ਜਿਹੜਾ Skin care ਦਾ ਇੱਕ ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਮੰਨਿਆ ਜਾਂਦਾ ਹੈਗਾ ਹਨਾ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕਿਹੜੇ ਕਿਹੜੇ ਚੀਜ਼ਾਂ ਕਿਵੇਂ ਕਿਵੇਂ ਐਡ ਕੀਤੀਆਂ ਨੇ, ਕਿੰਨੀ ਕਿੰਨੀ ਕੁਆਂਟੀਟੀ ਦੇ ਵਿੱਚ, ਤੁਹਾਨੂੰ ਮੈਂ ਵੀਡੀਓ 'ਚ ਦੱਸਦੀ ਹਾਂ ਤੇ ਨਾਲ ਨਾਲ ਆਪਾਂ ਪੈਕ ਜਿਹੜਾ ਆਪਣਾ ਰੈਡੀ ਕਰ ਲੈਂਦੇ ਹਾਂ, ਠੀਕ ਹੈ ਜੀ। ਸੋ ਆਪਣਾ ਪੈਕ ਹੈ ਜਿਹੜਾ ਰੈਡੀ ਹੋ ਗਿਆ ਹੈਗਾ। ਇਹਨੂੰ ਆਪਾਂ ਹਫਤੇ ਦੇ ਵਿੱਚ ਤਿੰਨ ਤੋਂ ਚਾਰ ਦਿਨ ਲਗਾਉਣਾ ਹੈਗਾ, ਇੱਕ ਦਿਨ ਛੱਡ ਕੇ ਲਗਾ ਸਕਦੇ ਹੋ, ਡੇਲੀ ਵੀ ਤੁਸੀਂ ਲਗਾ ਸਕਦੇ ਹੋ। ਡੇਲੀ ਬਸ ਐਦਾਂ ਕਿ ਜਿਹੜਾ ਟਮਾਟਰ ਦਾ ਰਸ ਹੈ ਉਹ ਤੁਸੀਂ ਨਾ ਐਡ ਕਰਿਓ। ਦਹੀਂ ਤੁਸੀਂ ਜੇ ਤੁਸੀਂ ਡੇਲੀ ਅਪਲਾਈ ਕਰਨਾ ਤਾਂ ਤੁਸੀਂ ਦਹੀਂ ਦੇ ਦੋ ਚਮਚ ਜਿਹੜੇ ਐਡ ਕਰਨੇ ਆ ਟਮਾਟਰ ਦੀ ਜਗ੍ਹਾ ਤੇ, ਠੀਕ ਹੈ ਜੀ। ਸੋ ਜਿੰਨਾ ਭੈਣਾਂ ਦੀ ਸਕਿਨ ਥੋੜ੍ਹੀ ਜਿਹੀ ਜ਼ਿਆਦਾ ਡਰਾਈ ਹੈਗੀ, ਉਹ ਇਹਦੇ ਵਿੱਚ ਦੋ ਤੋਂ ਤਿੰਨ ਡਰੋਪਸ ਜਿਹੜੇ ਕੋਕੋਨਟ ਆਇਲ ਦੇ ਵੀ ਐਡ ਕਰ ਸਕਦੇ ਨੇਗੇ। ਤੇ ਹੁਣ ਆਪਾਂ ਦਿਖਾਉਂਦੇ ਹੈਗੇ, ਮੈਂ ਇਹ ਪੈਕ ਕਾਫੀ ਦਿਨਾਂ ਤੋਂ ਲਗਾ ਰਹੀ ਹੈਗੀ। ਸੋ ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਗਲੋ ਕਰ ਰਹੀ ਹੈਗੀ। ਨੈਚੁਰਲ ਲਾਈਟ ਦੇ ਵਿੱਚ ਮੈਂ ਜਿਹੜੀ ਵੀਡੀਓ ਸ਼ੂਟ ਕਰਦੀ ਹਾਂ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਕੋਈ ਮੈਂ ਲਾਈਟ ਵਗੈਰਾ ਨਹੀਂ ਲਾਉਂਦੀ ਹੈਗੀ। ਸੋ ਵਿੰਡੋ ਹੈਗੀ ਸਾਹਮਣੇ, ਵਿੰਡੋ ਦੀ ਰੋਸ਼ਨੀ ਜਿਹੜੀ ਮੇਰੇ ਫੇਸ ਤੇ ਪੈਂਦੀ ਹੈਗੀ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਮੈਂ ਸਿਰਫ ਹੋਮ ਰੈਮਡੀਜ਼ ਹੀ ਯੂਜ਼ ਕਰਦੀ ਹਾਂ, ਮੈਂ ਕਦੇ ਵੀ ਕੋਈ ਮਾਰਕੀਟ ਵਾਲਾ ਜਿਹੜਾ ਪ੍ਰੋਡਕਟ ਹੈ ਉਹ ਨਹੀਂ ਯੂਜ਼ ਕੀਤਾ ਹੈਗਾ ਗਾ। ਸੋ ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਗਲੋ ਕਰ ਰਹੀ ਹੈਗੀ ਸਿਰਫ ਹੋਮ ਰੈਮਡੀਜ਼ ਨਾਲ, ਠੀਕ ਹੈ। ਸੋ ਇਸ ਪੈਕ ਨੂੰ ਆਪਾਂ ਅਪਲਾਈ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਅਪਲਾਈ ਕਰਨਾ ਹੈਗਾ ਤੇ ਕਿਸ ਤਰ੍ਹਾਂ ਆਪਾਂ ਉਸ ਤੋਂ ਬਾਅਦ ਵਾਸ਼ ਕਰਨਾ ਹੈਗਾ।
ਸੋ ਇਸ ਨੂੰ ਅਪਲਾਈ ਕਰਨ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਬਿਲਕੁਲ ਕਲੀਨ ਕਰ ਲੈਣਾ ਹੈ। ਤੁਸੀਂ ਕੱਚੇ ਦੁੱਧ ਦੀ ਹੈਲਪ ਨਾਲ ਆਪਣੇ ਫੇਸ ਨੂੰ ਕਲੀਨ ਕਰ ਸਕਦੇ ਹੋ। ਕੱਚੇ ਦੁੱਧ ਦੇ ਵਿੱਚ ਇੱਕ ਤੁਸੀਂ ਕਾਟਨ ਲੈ ਲਓ, ਕਾਟਨ ਨੂੰ ਡਿਪ ਕਰਕੇ ਉਹਦੇ ਨਾਲ ਜਿਹੜਾ ਚਿਹਰਾ ਇਸ ਤਰ੍ਹਾਂ ਤੁਸੀਂ ਕਲੀਨ ਕਰ ਸਕਦੇ ਹੋ, ਜਿਸ ਤਰ੍ਹਾਂ ਮੈਂ ਕਰ ਰਹੀ ਹੈਗੀ ਵੀਡੀਓ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਚਿਹਰੇ ਨੂੰ ਕਲੀਨ ਕਰ ਲੈਣਾ। ਜੇ ਤੁਸੀਂ ਫੇਸ ਵਾਸ਼ ਨਾਲ ਵਾਸ਼ ਕਰਨਾ ਚਾਹੁੰਦੇ ਹੋ ਤਾਂ ਫੇਸ ਵਾਸ਼ ਨਾਲ ਵੀ ਆਪਣੇ ਚਿਹਰੇ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਵਾਸ਼ ਕਰ ਸਕਦੇ ਹੋਗੇ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਪਾਂ ਚਿਹਰੇ ਨੂੰ ਕਲੀਨ ਕਰਨਾ ਜ਼ਰੂਰੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਡਸਟ ਵਗੈਰਾ ਨਹੀਂ ਹੋਣੀ ਚਾਹੀਦੀ ਤੁਹਾਡੇ ਫੇਸ ਤੇ ਜਦੋਂ ਤੁਸੀਂ ਪੈਕ ਨੂੰ ਜਿਹੜਾ ਅਪਲਾਈ ਕਰ ਰਹੇ ਹੋਗੇ, ਹਨਾ। ਉਸ ਤੋਂ ਪਹਿਲਾਂ ਤੁਹਾਡਾ ਚਿਹਰਾ ਜਿਹੜਾ ਬਿਲਕੁਲ ਕਲੀਨ ਹੋਣਾ ਚਾਹੀਦਾ, ਤਾਂ ਜੋ ਆਪਣੀ ਸਕਿਨ ਹੈ ਜਿਹੜੀ ਉਹ ਪੂਰਾ ਪੂਰਾ ਫਾਇਦਾ ਲੈ ਸਕੇ, ਹਨਾ, ਜਿਹੜਾ ਆਪਾਂ ਪੈਕ ਲਗਾ ਰਹੇ ਹਾਂਗੇ, ਠੀਕ ਹੈ ਜੀ। ਸੋ ਇਸ ਤਰ੍ਹਾਂ ਪਹਿਲਾਂ ਚਿਹਰੇ ਨੂੰ ਕਲੀਨ ਕਰਨਾ ਹੈ, ਫਿਰ ਤੁਸੀਂ ਕਲੀਨ ਕਰਨ ਤੋਂ ਬਾਅਦ ਸੁਕਾ ਕੇ ਚਿਹਰੇ ਨੂੰ ਚੰਗੀ ਤਰ੍ਹਾਂ ਫਿਰ ਜਿਹੜਾ ਪੈਕ ਹੈ ਉਹ ਇਸ ਤਰ੍ਹਾਂ ਅਪਲਾਈ ਕਰਨਾ ਹੈਗਾ, ਠੀਕ ਹੈ। ਚੰਗੀ ਤਰ੍ਹਾਂ ਸਾਰੇ ਫੇਸ ਤੇ, ਅੱਖਾਂ ਦੇ ਅਰਾਊਂਡ, ਹਨਾ, ਕਿਉਂਕਿ ਇਹਦੇ ਵਿੱਚ ਕੋਈ ਵੀ ਸਾਈਡ ਇਫੈਕਟ ਵਾਲੀ ਚੀਜ਼ ਨਹੀਂ ਹੈਗੀ। ਸੋ ਆਪਾਂ ਅੱਖਾਂ ਦੇ ਆਲੇ ਦੁਆਲੇ ਬਿਲਕੁਲ ਨੇੜੇ ਨੇੜੇ ਵੀ ਲਗਾ ਸਕਦੇ ਆਂਗੇ, ਕਿਉਂਕਿ ਜਿਹੜੇ ਆਪਣੇ ਫੇਸ ਤੇ ਅੱਖਾਂ ਦੇ ਆਲੇ ਦੁਆਲੇ ਕਾਲੇ ਘੇਰੇ ਹੋ ਜਾਂਦੇ ਨੇ, ਹਨਾ, ਜਿਨ੍ਹਾਂ ਨੂੰ ਡਾਰਕ ਸਰਕਲ ਕਿਹਾ ਜਾਂਦਾ ਹੈਗਾ, ਹਨਾ, ਉਹ ਹੋ ਜਾਂਦੇ ਨੇ, ਉਹਨਾਂ ਨੂੰ ਵੀ ਜਿਹੜੀ multaniimitti ਹੈ ਠੀਕ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਹੈਗੀ, ਠੀਕ ਹੈ ਜੀ। ਸੋ ਚੰਗੀ ਤਰ੍ਹਾਂ ਤੁਸੀਂ ਇੱਕ ਮਾਸਕ ਦੀ ਤਰ੍ਹਾਂ ਇਹਨੂੰ ਚਿਹਰੇ ਤੇ ਲਗਾ ਲੈਣਾ ਗਾ। ਉਦੋਂ ਤੱਕ ਤੁਸੀਂ ਲਗਾ ਕੇ ਰੱਖਣਾ ਜਦੋਂ ਤੱਕ ਜਿਹੜਾ multaniimitti ਦਾ ਪੈਕ ਹੈ ਤੁਹਾਡੇ ਫੇਸ ਨੂੰ ਇੱਕ ਤਰ੍ਹਾਂ ਦਾ ਕਸਾ ਨਹੀਂ ਪਾਉਂਦਾ ਹੈਗਾ। ਤੁਹਾਡੀ ਸਕਿਨ ਹੈ ਜਿਹੜੀ ਉਹ ਕਸ ਪੈ ਜਾਊਗਾ, ਤੁਹਾਡੀ ਸਕਿਨ ਨੂੰ ਖੁਦ ਨੂੰ ਫੀਲ ਹੋਊਗਾ ਤੁਹਾਨੂੰ ਕਿ ਕਿੰਨਾ ਨਾ ਸਕਿਨ ਤੁਹਾਡੀ ਕਸੀ ਗਈ ਹੈਗੀ, ਹਨਾ, ਤੇ ਨਾਲ ਨਾਲ ਡਰਾਈ ਹੋ ਜਾਊਗਾ, ਜਿਹੜਾ ਸੁੱਕ ਜਾਊਗਾ ਤੁਹਾਡਾ ਪੈਕ ਹੈ। ਉਸ ਤੋਂ ਬਾਅਦ ਆਪਾਂ ਵਾਸ਼ ਕਰਨਾ ਚਿਹਰੇ ਨੂੰ ਚੰਗੀ ਤਰ੍ਹਾਂ। ਕਮ ਸੇ ਕਮ ਪੰਦਰਾਂ ਤੋਂ ਵੀਹ ਮਿੰਟ ਲੱਗਣਗੇ। ਤੁਸੀਂ ਪੱਖੇ ਹੇਠਾਂ ਬੈਠ ਸਕਦੇ ਹੋਗੇ, ਹਨਾ, ਹਵਾ 'ਚ ਬੈਠ ਸਕਦੇ ਹੋ, ਜਿਹਦੇ ਨਾਲ ਤੁਹਾਡਾ ਜਿਹੜਾ ਪੈਕ ਹੈ ਉਹ ਜਲਦੀ ਡਰਾਈ ਹੋ ਸਕੇ, ਹਨਾ। ਡਰਾਈ ਹੋਣ ਤੋਂ ਬਾਅਦ ਫਿਰ ਤੁਸੀਂ ਵਾਸ਼ ਕਰਨਾ, ਸਿਰਫ ਫੋਕੇ ਪਾਣੀ ਨਾਲ ਹੀ ਵਾਸ਼ ਕਰਨਾ ਚਿਹਰੇ ਨੂੰ, ਕਿਸੇ ਫੇਸ ਵਾਸ਼ ਨਾਲ ਨਹੀਂ ਕਰਨਾ ਹੈਗਾ। ਫੋਕੇ ਪਾਣੀ ਨਾਲ ਵਾਸ਼ ਕਰਕੇ ਤੁਸੀਂ ਟੈਪ ਟੈਪ ਕਰਕੇ ਜਿਹੜਾ ਚਿਹਰੇ ਨੂੰ ਸੁਕਾਉਣਾ ਹੈਗਾ, ਨਾ ਕਿ ਹਨਾ ਇਸ ਤਰ੍ਹਾਂ ਰਗੜ ਰਗੜ ਕੇ ਚਿਹਰੇ ਨੂੰ ਬਿਲਕੁਲ ਵੀ ਨਾ ਸਾਫ਼ ਕਰਿਆ ਕਰੋ ਧੋਣ ਤੋਂ ਬਾਅਦ, ਉਹਦੇ ਨਾਲ ਜਿਹੜੀਆਂ ਰਿੰਕਲਸ ਆਉਂਦੀਆਂ ਨੇ। ਇਸ ਤਰ੍ਹਾਂ ਆਪਾਂ ਚਿਹਰੇ ਨੂੰ ਵਾਸ਼ ਕਰਦੇ ਹਾਂ, ਸੌਰੀ ਕਲੀਨ ਕਰਦੇ ਹਾਂ ਆਪਾਂ ਟਾਵਲ ਨਾਲ, ਹਨਾ, ਤਾਂ ਆਪਣੀ ਜਿਹੜੀ ਸਕਿਨ ਆ ਉਹ ਢਲਣੀ ਸ਼ੁਰੂ ਹੋ ਜਾਂਦੀ ਹੈਗੀ। ਇਸ ਤਰ੍ਹਾਂ ਰਗੜ ਕੇ ਨਹੀਂ ਸਾਫ਼ ਕਰਨਾ ਹੈ, ਜਿਹੜੀ ਸਕਿਨ ਆ ਉਹ ਢਲਣੀ ਸ਼ੁਰੂ ਹੋ ਜਾਂਦੀ ਹੈਗੀ। ਸੋ ਟੈਪ ਟੈਪ ਕਰਕੇ ਹੀ ਸਾਫ਼ ਕਰਨਾ ਤੁਸੀਂ ਆਪਣੇ ਚਿਹਰੇ ਨੂੰ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਜਦੋਂ ਤੁਸੀਂ ਦਸ ਤੋਂ ਬਾਰਾਂ ਦਿਨ ਇਸ ਚੀਜ਼ ਨੂੰ ਯੂਜ਼ ਕਰੋਗੇ, ਇੱਕ ਦਿਨ ਛੱਡ ਕੇ ਯੂਜ਼ ਕਰਨਾ ਤੁਸੀਂ, ਡੇਲੀ ਵੀ ਕਰ ਸਕਦੇ ਹੋ, ਪਰ ਡੇਲੀ ਟਮਾਟਰ ਨਹੀਂ ਐਡ ਕਰਨਾ, ਤੁਸੀਂ ਦਹੀਂ ਐਡ ਕਰ ਸਕਦੇ ਹੋ, ਠੀਕ ਹੈ। ਸੋ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਰਿਜ਼ਲਟ ਹੈ ਉਹ ਮਿਲਣੇ ਸ਼ੁਰੂ ਹੋਣਗੇ। ਇੱਥੇ ਤੁਸੀਂ ਦੇਖ ਹੀ ਸਕਦੇ ਹੋ, ਹੁਣ ਮੈਂ ਅਪਲਾਈ ਕਰਕੇ ਹਟੀ ਸੀਗੀ, ਉਸ ਤੋਂ ਬਾਅਦ ਹੀ ਮੈਂ ਨਹਾ ਕੇ ਮੇਕਅਪ ਕੀਤਾ, ਹਲਕਾ ਮੇਕਅਪ ਕੀਤਾ ਹੋਇਆ, ਬਿਲਕੁਲ ਕੋਈ ਆਈਜ਼ ਦਾ ਮੇਕਅਪ ਨਹੀਂ ਕੀਤਾ ਹੋਇਆ ਆਪਾਂ ਕੋਈ ਜ਼ਿਆਦਾ, ਹਨਾ, ਜਿਹਦੇ ਨਾਲ ਆਪਣੀ ਸਕਿਨ ਸ਼ਾਈਨ ਕਰੇ, ਇੱਦਾਂ ਦਾ ਕੋਈ ਮੇਕਅਪ ਨਹੀਂ ਕੀਤਾ ਹੋਇਆ, ਸਿਰਫ ਲਿਪਸਟਿਕ ਲੱਗੀ ਹੋਈ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਮੇਰਾ ਚਿਹਰਾ ਜਿਹੜਾ ਉਹ ਸਿਰਫ ਹੋਮ ਰੈਮੇਡੀਜ਼ ਨਾਲ ਹੀ ਸ਼ਾਈਨ ਕਰਦਾ ਹੈਗਾ, ਤੇ ਬਿਲਕੁਲ ਨੈਚੁਰਲ ਲਾਈਟ ਦੇ ਵਿੱਚ ਆਪਾਂ ਹੈਗੇ ਆਂਗੇ। ਸੋ ਹੁਣ ਜਿਹੜੀਆਂ ਭੈਣਾਂ ਇਸ ਚੀਜ਼ ਨੂੰ ਅਪਲਾਈ ਕਰਨਗੀਆਂ ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ। ਜੇ ਨਹੀਂ ਵੀ ਵਧੀਆ ਲੱਗੀ ਤਾਂ ਵੀ ਕਮੈਂਟ ਕਰਨਾ, ਕੋਈ ਕਮੀ ਹੋਈ ਹਨਾ ਆਪਾਂ ਸਹੀ ਕਰਾਂਗੇ ਆਪਣੀ ਵੀਡੀਓ ਦੇ ਵਿੱਚ। ਸੋ ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।